ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 18 ਅਕਤੂਬਰ ਦਾ ਦਿਨ ਪੰਜ ਮੈਂਬਰੀ ਪੰਥਕ ਕਮੇਟੀ ਦੇ ਮੈਂਬਰ ਅਤੇ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਵਜੋਂ ਪੰਥ ਦੀ ਸੇਵਾ ਕਰਨ ਵਾਲੇ ਬਹੁਤ ਹੀ ਪਿਆਰੇ, ਬਹੁਤ ਹੀ ਸਤਿਕਾਰਯੋਗ ਵੀਰ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਦਾ ਸ਼ਹੀਦੀ ਦਿਹਾੜਾ। ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ 18 ਅਕਤੂਬਰ 1989 ਵਾਲੇ ਦਿਨ ਆਪਣੇ ਸਾਥੀ ਭਾਈ ਨਿਰਮਲ ਸਿੰਘ ਨਿੰਮਾ ਮੀਆਂਵਿੰਡ ਦੇ ਨਾਲ ਜਲੰਧਰ ਵਿਖੇ ਸ਼ਹੀਦ ਹੋ ਗਏ ਸੀ। ਉਸ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਦੇ ਨਾਲ ਬਹੁਤ ਸਾਰੀਆਂ ਯਾਦਾਂ ਹਨ, ਜਿਹੜੀਆਂ ਯਾਦਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ ਰਹਿੰਦਿਆਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਦੌਰਾਨ ਜੁੜੀਆਂ ਹੋਈਆਂ ਹਨ। ਜਦੋਂ 1985 ਦੇ ਵਿੱਚ ਖਾਲਸਾ ਪੰਥ ਦੇ ਪ੍ਰਗਟ ਦਿਹਾੜੇ ਮੌਕੇ ਭਾਰਤ ਸਰਕਾਰ ਨੇ All India Sikh Students Federation ਤੋਂ ਲੱਗੀ ਹੋਈ ਪਾਬੰਦੀ ਨੂੰ ਹਟਾ ਲਿਆ, ਤਾਂ ਦਰਬਾਰ ਸਾਹਿਬ ਕੰਪਲੈਕਸ ਵਿੱਚ ਮੰਜੀ ਸਾਹਿਬ ਦੀਵਾਨ ਹਾਲ ਦੇ ਪਿਛਲੇ ਪਾਸੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਦਫ਼ਤਰ ਦੇ ਵਿੱਚ ਇੱਕ ਕਮਰੇ ਦੇ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਦਫ਼ਤਰ ਖੋਲ੍ਹਿਆ ਗਿਆ। ਉਹਦੇ ਤੋਂ ਬਾਅਦ ਲੰਬਾ ਸਮਾਂ, ਤਕਰੀਬਨ 5-6 ਮਹੀਨੇ ਉੱਥੇ ਰਹਿਣ ਦਾ ਮੌਕਾ ਮਿਲਿਆ, ਜਿਸ ਸਮੇਂ ਦੌਰਾਨ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਆਪਣੇ ਸਾਥੀ ਦੇ ਨਾਲ ਉੱਥੇ ਅਕਸਰ ਹੀ ਆਇਆ ਕਰਦੇ ਸੀ। ਕਈ ਵਾਰ ਇਕੱਲੇ ਆਉਣਾ, ਕਈ ਵਾਰ ਉਹਨਾਂ ਦੇ ਨਾਲ ਉਹਨਾਂ ਦਾ ਸਾਥੀ ਇੱਕ ਹੋਇਆ ਕਰਦਾ ਸੀ। ਭਾਈ ਕੰਵਲਜੀਤ ਸਿੰਘ ਦਾ ਸੁਭਾਅ ਬਹੁਤ ਹੀ ਜ਼ਿਆਦਾ ਖੁੱਲ੍ਹ ਦਿਲਾ, ਮਿਲਾਪੜਾ ਸੀ, ਜਿੱਥੇ ਉੱਥੇ ਉਹਨਾਂ ਦੀ ਸੋਚ ਬੜੀ ਹੀ ਦੂਰ ਅੰਦੇਸ਼ੀ ਵਾਲੀ ਸੀ। ਕਈ ਵਾਰ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਨੇ ਕਹਿਣਾ ਕਿ ਖਾਲਿਸਤਾਨ ਦੀ ਨੀਂਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਥੇਦਾਰ ਦਮਦਮੀ ਟਕਸਾਲ, ਉਹਨਾਂ ਦੀ ਲਾਸਾਨੀ ਸ਼ਹਾਦਤ ਦੇ ਨਾਲ ਰੱਖੀ ਗਈ ਹੈ। ਖਾਲਿਸਤਾਨ ਦੀ ਨੀਂਹ All India Sikh Student Federation ਦੇ ਪ੍ਰਧਾਨ ਭਾਈ ਅਮਰੀਕ ਸਿੰਘ ਜੀ, ਗਰਲਜ਼ ਵਿੰਗ ਦੀ ਪ੍ਰਧਾਨ ਬੀਬੀ ਉਪਕਾਰ ਕੌਰ ਜੀ, ਭਾਈ ਰਾਮ ਸਿੰਘ ਜੀ ਜਥੇਦਾਰ, ਮਹਾਨ ਜਰਨੈਲ ਜਨਰਲ ਸ਼ੁਬੇਗ ਸਿੰਘ ਜੀ ਦੀਆਂ ਸ਼ਹਾਦਤਾਂ ਦੇ ਨਾਲ ਰੱਖੀ ਗਈ ਹੈ।
ਇਸ ਰੱਖੀ ਹੋਈ ਨੀਂਹ ਤੇ ਆਪਾਂ ਖਾਲਿਸਤਾਨ ਬੇਸ਼ੱਕ ਨਹੀਂ ਬਣਾ ਸਕਦੇ, ਕਿਉਂਕਿ ਆਪਣੇ ਜਿਉਂਦੇ ਜੀ ਸ਼ਾਇਦ ਇਹ ਹੋਂਦ ਵਿੱਚ ਨਾ ਆਵੇ, ਪਰ ਇੰਨੀ ਗੱਲ ਜ਼ਰੂਰ ਹੈ ਕਿ ਆਪਾਂ ਖਾਲਿਸਤਾਨ ਦੀ ਇਸ ਨੀਂਹ ਨੂੰ ਹੋਰ ਪੱਕਿਆਂ ਕਰ ਸਕਦੇ ਹਾਂ, ਉਹ ਕਰ ਰਹੇ ਹਾਂ, ਕਰਦੇ ਰਹਾਂਗੇ। ਸੋ ਖਾਲਿਸਤਾਨ ਦੀ ਨੀਂਹ ਨੂੰ ਪੱਕਾ ਕਰਨ ਵਾਲੇ ਉਸ ਮਹਾਨ ਸੂਰਵੀਰ ਯੋਧੇ ਭਾਈ ਕੰਵਲਜੀਤ ਸਿੰਘ ਨੇ ਸਿੱਖ ਸੰਘਰਸ਼ ਦੇ ਵਿੱਚ ਬਹੁਤ ਹੀ ਵੱਡੀ ਸੇਵਾ ਕੀਤੀ। ਸੁਲਤਾਨਵਿੰਡ ਦੀ ਧਰਤੀ ਨੂੰ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਹੈ। ਸੁਲਤਾਨਵਿੰਡ ਦੀ ਧਰਤੀ ਉਹ ਧਰਤੀ ਹੈ ਜਿਸ ਧਰਤੀ ਤੇ ਪੈਦਾ ਹੋ ਕੇ ਸਾਡੇ ਅਨੇਕਾਂ ਹੀ ਸਿੱਖ ਨੌਜਵਾਨਾਂ ਨੇ ਸਿੱਖ ਸੰਘਰਸ਼ ਦੇ ਵਿੱਚ ਸੇਵਾ ਕੀਤੀ ਅਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸਰਦਾਰ ਜਸਵੀਰ ਸਿੰਘ ਦੇ ਘਰੇ ਮਾਤਾ ਭਗਵੰਤ ਕੌਰ ਦੀ ਕੁੱਖੋਂ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਦਾ ਜਨਮ ਹੋਇਆ ਸੀ। ਮੈਨੂੰ ਯਾਦ ਹੈ ਕਿ ਭਾਈ ਕੰਵਲਜੀਤ ਸਿੰਘ ਨੇ ਅਕਾਲ ਰੈਸਟ ਹਾਊਸ ਦੇ ਕਮਰਾ ਨੰਬਰ 10 ਦੇ ਵਿੱਚ ਇੱਕ ਵਾਰ ਆਖਿਆ ਸੀ ਕਿ ਆਪਾਂ ਖਾਲਿਸਤਾਨ ਲਈ ਆਖਰੀ ਸਵਾਸ ਤੱਕ ਜੰਗ ਜਾਰੀ ਰੱਖਣੀ ਆ, ਸਮਾਂ ਇਲਾਕਾ ਭਾਵੇਂ ਕੋਈ ਵੀ ਹੋਵੇ। ਇਸੇ ਹੀ ਕਮਰੇ ਵਿੱਚ ਇੱਕ ਵਾਰ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ, ਭਾਈ ਸਰਬਜੀਤ ਸਿੰਘ, ਭਾਈ ਸਤਪਾਲ ਸਿੰਘ ਢਿੱਲੋਂ ਅਤੇ ਮੈਂ, ਅਸੀਂ ਚਾਰ ਜਣੇ ਬੈਠੇ ਸੀ ਤੇ ਪੰਜਵਾਂ ਸਰਦਾਰ ਮਹਿੰਦਰ ਸਿੰਘ ਪੱਤਰਕਾਰ ਸਨ। 1985 ਦੀ ਗੱਲ ਹੈ, ਸ਼ਾਇਦ 1 ਜਾਂ 2 ਤਰੀਕ ਹੋਵੇਗੀ ਜੂਨ ਮਹੀਨੇ ਦੀ, ਕਿਉਂਕਿ ਜੂਨ 1984 ਦੇ ਖੂਨੀ ਘੱਲੂਘਾਰੇ ਦੀ ਯਾਦ ਦੇ ਵਿੱਚ ਪਹਿਲਾ ਸ਼ਹੀਦੀ ਸਮਾਗਮ ਹੋਣਾ ਸੀ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ, ਜਿਸ ਦਾ ਆਯੋਜਨ, ਜਿਸ ਨੂੰ organise All India Sikh Student Federation, Damdami Taksal ਅਤੇ ਸੰਯੁਕਤ ਅਕਾਲੀ ਦਲ ਵੱਲੋਂ ਕੀਤਾ ਗਿਆ ਸੀ। ਸੋ ਇੱਥੇ ਬੈਠਿਆਂ ਇਸ ਦਿਨ ਗੱਲ ਚੱਲੀ, ਭਾਈ ਸਤਪਾਲ ਸਿੰਘ ਢਿੱਲੋਂ ਕਹਿਣ ਲੱਗਾ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹਨ, ਉਹਨਾਂ ਨੂੰ ਬਤੌਰ ਸ਼ਹੀਦ ਪ੍ਰਚਾਰਨਾ ਚਾਹੀਦਾ ਇਸ ਸਮਾਗਮ ਦੇ ਵਿੱਚ। ਤਾਂ ਉਸ ਵਕਤ ਸਰਬਜੀਤ ਸਿੰਘ ਨਾਮ ਦਾ ਵਿਅਕਤੀ ਇਸ ਗੱਲ ਦੀ ਵਿਰੋਧਤਾ ਕਰ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਸੰਤ ਜਿਉਂਦੇ ਜਿਉਂਦੇ ਹਨ, ਉਹ ਜਿੰਦਾ ਹੋਣ ਦੀਆਂ ਦਲੀਲਾਂ ਦੇ ਰਿਹਾ ਸੀ ਤੇ ਅਸੀਂ ਤਿੰਨੇ ਜਣੇ, ਮੈਂ, ਭਾਈ ਸਤਪਾਲ ਸਿੰਘ ਢਿੱਲੋਂ ਅਤੇ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ, ਅਸੀਂ ਸੰਤਾਂ ਦੀ ਸ਼ਹਾਦਤ ਦੇ ਸੰਬੰਧ ਵਿੱਚ ਉਹਨਾਂ ਦੀਆਂ ਦਲੀਲਾਂ ਦੇ ਰਹੇ ਸੀ ਕਿ ਸੰਤ ਸ਼ਹੀਦ ਹਨ, ਇਹਨਾਂ ਇਹਨਾਂ ਗੱਲਾਂ ਕਰਕੇ ਸੰਤ ਸ਼ਹੀਦ ਹਨ। ਤਕਰੀਬਨ 15-20 ਮਿੰਟ ਇਸੇ ਤਰ੍ਹਾਂ ਹੀ ਇੱਕ ਦੂਜੇ ਦੇ ਨਾਲ ਦਲੀਲਬਾਜ਼ੀ ਹੁੰਦੀ ਰਹੀ। ਸਰਦਾਰ ਮਹਿੰਦਰ ਸਿੰਘ ਪੱਤਰਕਾਰ, ਜੋ ਦੋਨਾਂ ਧਿਰਾਂ ਨੂੰ ਬੜੇ ਹੀ ਗਹੁ ਨਾਲ ਸੁਣਦੇ ਰਹੇ, ਅਖੀਰ ਕਹਿਣ ਲੱਗੇ ਕਿ ਬੱਸ ਕਰੋ, ਹੁਣ ਮੇਰੀ ਵੀ ਸੁਣ ਲਓ। ਤਾਂ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਕਹਿਣ ਲੱਗਾ ਕਿ ਭਾਜੀ, ਤੁਸੀਂ ਵੀ ਦੱਸ ਲਓ। ਤਾਂ ਉਸ ਵੇਲੇ ਸਰਦਾਰ ਮਹਿੰਦਰ ਸਿੰਘ ਪੱਤਰਕਾਰ ਕਹਿਣ ਲੱਗੇ ਕਿ ਚਾਹੇ ਤੁਸੀਂ ਤਿੰਨੇ ਜਣੇ ਸੰਤਾਂ ਨੂੰ ਸ਼ਹੀਦ ਮੰਨੋ ਤੇ ਚਾਹੇ ਇਹ ਜਿੰਦਾ ਮੰਨੇ, ਇਹ ਗੱਲ ਇੰਨੀ ਜ਼ਿਆਦਾ ਮਹੱਤਵਪੂਰਨ ਨਹੀਂ। ਤਾਂ ਭਾਈ ਸਤਪਾਲ ਸਿੰਘ ਕਹਿਣ ਲੱਗਾ ਕਿ ਜੇ ਇਹ ਗੱਲ ਇੰਨੀ ਮਹੱਤਵਪੂਰਨ ਨਹੀਂ ਤਾਂ ਮਹੱਤਵਪੂਰਨ ਗੱਲ ਹੋਰ ਕੀ ਹੈ? ਤਾਂ ਉਸ ਵੇਲੇ ਸਰਦਾਰ ਮਹਿੰਦਰ ਸਿੰਘ ਪੱਤਰਕਾਰ ਕਹਿਣ ਲੱਗੇ ਕਿ ਮਹੱਤਵਪੂਰਨ ਇਹ ਆ ਕਿ ਜਦੋਂ ਵੀ ਕੌਮ ਤੇ ਭੀੜ ਪਵੇਗੀ, ਜਦੋਂ ਵੀ ਕੌਮ ਨੂੰ ਕੌਮੀ ਤੌਰ ਤੇ ਸਮੱਸਿਆ ਕੋਈ ਪੇਸ਼ ਆਵੇਗੀ, ਜਦੋਂ ਵੀ ਕੌਮ ਤੇ ਕੋਈ ਆਫਤ ਆਵੇਗੀ, ਤਾਂ ਕੌਮ ਰੋ ਰੋ ਕੇ ਉਸ ਨੂੰ ਆਵਾਜ਼ਾਂ ਮਾਰੇਗੀ। ਸੋ ਅੱਜ ਇਹ ਗੱਲ ਸਹੀ ਸਾਬਤ ਹੋ ਰਹੀ ਆ ਕਿ ਕੌਮ ਮੁਸੀਬਤ ਵੇਲੇ, ਸਮੱਸਿਆ ਵੇਲੇ ਉਸ ਮਹਾਂਪੁਰਖ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਯਾਦ ਕਰਦੀ ਆ, ਬਲਕਿ ਆਵਾਜ਼ਾਂ ਮਾਰਦੀ ਆ। ਸੋ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਅਕਸਰ ਹੀ ਇੱਥੇ ਆਇਆ ਕਰਦੇ ਸੀ। ਦੂਜੇ ਤੀਜੇ ਦਿਨ ਉਹਨਾਂ ਨੇ ਆਉਣਾ ਅਤੇ ਲੰਬਾ ਸਮਾਂ ਬੈਠ ਕੇ, ਕਦੀ ਕਈ ਵਾਰ ਸ਼ਾਮ ਨੂੰ ਆਉਣਾ ਤੇ ਪਰਕਰਮਾ ਵਿੱਚ ਸਰੋਵਰ ਦੇ ਕੰਢੇ ਬੈਠ ਕੇ ਗੱਲਾਂ ਕਰਨੀਆਂ, ਸੰਘਰਸ਼ ਦੀਆਂ ਗੱਲਾਂ ਕਰਨੀਆਂ, ਸ਼ਹੀਦਾਂ ਦੀਆਂ ਗੱਲਾਂ ਕਰਨੀਆਂ ਔਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸੰਬੰਧ ਵਿੱਚ ਸਾਰਿਆਂ ਨੇ ਗੱਲਾਂ ਕਰਨੀਆਂ। ਸੋ ਬਹੁਤ ਹੀ ਵਧੀਆ ਇਨਸਾਨ ਸੀ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ। ਜਦੋਂ ਜੂਨ 1984 ਦਾ ਖੂਨੀ ਘੱਲੂਘਾਰਾ ਵਾਪਰਿਆ ਤਾਂ ਸਿੱਖ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਰੱਖੀਆਂ ਹੋਈਆਂ ਸਨ ਕਈ ਦਿਨ, ਪਰ ਹਿੰਦੂ ਤਵੀਆਂ ਨੇ ਆਪਣੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਸੀ ਸਿੱਖਾਂ ਨੂੰ ਚਿੜਾਉਣ ਵਾਸਤੇ। ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਦੀਆਂ ਦੁਕਾਨਾਂ ਨੂੰ ਬੰਦ ਕਰਵਾਇਆ, ਉਹਨਾਂ ਨੂੰ ਅਹਿਸਾਸ ਕਰਾਇਆ ਕਿ ਤੁਸੀਂ ਪੰਜਾਬ ਦਾ ਖਾਂਦੇ ਆ, ਪੰਜਾਬ ਦਾ ਪੀਂਦੇ ਆ, ਪੰਜਾਬ ਦਾ ਪਹਿਨਦੇ ਆ, ਪੰਜਾਬ ਦੀ ਫਿਜ਼ਾ ਵਿੱਚ ਸਾਹ ਲੈਂਦੇ ਆ, ਕੀ ਤੁਹਾਨੂੰ ਸਾਡੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਹੋਏ ਅੱਤਵਹਿਸ਼ੀ ਹਮਲੇ ਦਾ ਦਰਦ ਨਹੀਂ? ਕਰੋ ਆਪਣੀਆਂ ਦੁਕਾਨਾਂ ਬੰਦ। ਉਹਨਾਂ ਦੀਆਂ ਦੁਕਾਨਾਂ ਬੰਦ ਕਰਾਈਆਂ ਤਾਂ ਉਹਨਾਂ ਨੇ ਕੰਪਲੇਂਟ ਕੀਤੀ ਭਾਰਤੀ ਫੌਜ ਦੇ ਕੋਲ, ਜਿਨ੍ਹਾਂ ਨੇ ਰੇਡ ਕਰਨੇ ਸ਼ੁਰੂ ਕਰ ਦਿੱਤੇ। ਸੋ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਦਾ ਇੱਥੋਂ ਹੀ ਸਫ਼ਰ ਆਰੰਭ ਹੋਇਆ ਪੁਲਿਸ ਦੇ ਨਾਲ ਗ੍ਰਿਫਤਾਰੀਆਂ ਦਾ, ਰਿਹਾਈਆਂ ਦਾ। ਸੋ ਇਹਦੇ ਤੋਂ ਬਾਅਦ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਨੂੰ ਕਈ ਵਾਰ ਪੁਲਿਸ ਨੇ ਫੜਿਆ ਅਤੇ ਰਿਹਾ ਕੀਤਾ। ਇੱਕ ਵਾਰ ਉਹ ਟਰੈਕਟਰ ਤੇ ਜਾ ਰਹੇ ਸੀ ਆਪਣੇ ਖੇਤਾਂ ਨੂੰ, ਤਾਂ ਰਸਤੇ ਵਿੱਚ ਪੁਲਿਸ ਨੇ ਰੋਕ ਕੇ ਉਹਨਾਂ ਦਾ ਟਰੈਕਟਰ ਬੰਦ ਕਰ ਦਿੱਤਾ ਤੇ ਫੜ ਕੇ ਥਾਣੇ ਲੈ ਗਏ ਤੇ ਝੂਠੇ ਕੇਸ ਦੇ ਵਿੱਚ ਬੰਦ ਕਰ ਦਿੱਤਾ ਜੇਲ੍ਹ ਦੇ ਵਿੱਚ। ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਦਾ ਜੋ ਪਰਿਵਾਰ ਆ, ਆਰਥਿਕ ਪੱਖ ਤੋਂ ਬੜਾ ਹੀ ਮਜ਼ਬੂਤ ਪਰਿਵਾਰ ਆ। ਵੱਡੀ ਪੱਧਰ ਤੇ ਖੇਤੀਬਾੜੀ ਦਾ ਕਾਰੋਬਾਰ ਸੀ ਇਸ ਪਰਿਵਾਰ ਦਾ। ਸੋ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਖਾਲਸਾ ਕਾਲਜ ਅੰਮ੍ਰਿਤਸਰ ਦਾ ਵਿਦਿਆਰਥੀ ਸੀ ਔਰ ਗ੍ਰੈਜੂਏਸ਼ਨ ਕਰ ਰਿਹਾ ਸੀ। ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਜਦੋਂ ਪੰਜ ਮੈਂਬਰੀ ਪੰਥਕ ਕਮੇਟੀ ਦੇ ਮੈਂਬਰ ਗ੍ਰਿਫਤਾਰ ਹੋ ਗਏ ਤਾਂ ਉਹਨਾਂ ਦੀ ਰੀਪਲੇਸਮੈਂਟ ਦੇ ਵਿੱਚ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਨੂੰ ਪੰਜ ਮੈਂਬਰੀ ਪੰਥਕ ਕਮੇਟੀ ਦਾ ਮੈਂਬਰ ਬਣਾਇਆ ਗਿਆ ਸੀ, ਜਦੋਂ ਸ਼ਹੀਦ ਭਾਈ ਗੁਰਦੇਵ ਸਿੰਘ ਉਸਮਾਨਵਾਲਾ ਦੀ ਸ਼ਹਾਦਤ ਹੋ ਗਈ ਸੀ, ਜਦੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਨੇ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਵਜੋਂ ਵੀ ਸੇਵਾ ਨਿਭਾਈ। ਅਖੀਰ ਸਮਾਂ ਆਇਆ ਉਹਨਾਂ ਦੀ ਸ਼ਹਾਦਤ ਦਾ, 18 ਅਕਤੂਬਰ 1999 ਵਾਲੇ ਦਿਨ ਜਲੰਧਰ ਸ਼ਹਿਰ ਦੇ ਵਿੱਚ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਅਤੇ ਭਾਈ ਨਿਰਮਲ ਸਿੰਘ ਨਿੰਮਾ ਮੀਆਂਵਿੰਡ ਦੀ ਸ਼ਹਾਦਤ ਹੋ ਗਈ, ਜਿੱਥੇ ਪੁਲਿਸ ਨੇ ਇਹਨਾਂ ਨੂੰ ਘੇਰਾ ਪਾ ਲਿਆ। ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਦੀ ਲੱਤ ਦੇ ਵਿੱਚ ਪਹਿਲਾਂ ਹੀ ਗੋਲੀਆਂ ਲੱਗ ਚੁੱਕੀਆਂ ਸਨ, ਸੋ ਉਹਨਾਂ ਦਾ ਭੱਜਣਾ ਮੁਸ਼ਕਲ ਸੀ। ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਨੇ ਭਾਈ ਨਿਰਮਲ ਸਿੰਘ ਨਿੰਮਾ ਮੀਆਂਵਿੰਡ ਨੂੰ ਆਖਿਆ, ਇਸ਼ਾਰਾ ਕੀਤਾ ਕਿ ਤੂੰ ਭੱਜ ਜਾ, ਤੇ ਜਦੋਂ ਉਹ ਭੱਜਣ ਲੱਗਾ ਭਾਈ ਨਿਰਮਲ ਸਿੰਘ ਨਿੰਮਾ ਤਾਂ ਉਹ ਡਿੱਗ ਗਿਆ। ਡਿੱਗਣ ਤੋਂ ਬਾਅਦ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਦੋਹਾਂ ਨੂੰ ਹੀ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ ਜਲੰਧਰ ਸ਼ਹਿਰ ਦੇ ਵਿੱਚ 18 ਅਕਤੂਬਰ 1999 ਵਾਲੇ ਦਿਨ। ਜਦੋਂ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਨੂੰ ਅੰਮ੍ਰਿਤਸਰ ਦੀਆਂ ਕਚਹਿਰੀਆਂ ਵਿੱਚੋਂ ਛੁਡਾਇਆ ਗਿਆ ਤਾਂ ਉਹ ਪਹਿਲਾ ਮੌਕਾ ਸੀ ਜਦੋਂ ਪੰਜਾਬ ਦੀ ਧਰਤੀ ਤੇ AK-47 ਨੇ ਗੜਗੜਾਹਟ ਪਾਈ ਸੀ। ਅਸਾਲਟ ਦੀਆਂ ਗੋਲੀਆਂ ਨੇ, ਅਸਾਲਟਾਂ ਦੀਆਂ ਗੋਲੀਆਂ ਨੇ ਗੜਗੜਾਹਟ ਪਾਈ ਅੰਮ੍ਰਿਤਸਰ ਦੀਆਂ ਕਚਹਿਰੀਆਂ ਦੇ ਵਿੱਚ, ਤਾਂ ਕਹਿੰਦੇ ਹਨ ਕਿ CRP ਵਕੀਲਾਂ ਦੇ ਖੋਖਿਆਂ ਵਿੱਚ ਜਾ ਵੜੀ ਸੀ। ਅਪ੍ਰੈਲ 1987 ਦੀ ਗੱਲ ਹੈ। ਸੋ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਨੇ ਬਹੁਤ ਹੀ ਟੌਪ ਟੌਪ ਦੇ ਐਕਸ਼ਨ ਕੀਤੇ। ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਸ਼ਹੀਦ ਭਾਈ ਮਨਵੀਰ ਸਿੰਘ ਚਹੇੜੂ ਉਰਫ ਜਨਰਲ ਹਰੀ ਸਿੰਘ ਅਤੇ ਦੂਸਰੇ ਜਰਨੈਲ ਸਿੱਖ ਕੌਮ ਦੇ ਮਹਾਨ ਸੂਰਬੀਰ ਯੋਧੇ ਸ਼ਹੀਦ ਜਨਰਲ ਲਾਭ ਸਿੰਘ ਦੇ ਨਾਲ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਨੇ ਮਿਲ ਕੇ ਕੌਮ ਦੀ ਬਹੁਤ ਵੱਡੀ ਸੇਵਾ ਕੀਤੀ, ਜਿਹੜੀ ਕਿ ਗੌਰਵਮਈ ਸਿੱਖ ਇਤਿਹਾਸ ਦੇ ਪੰਨਿਆਂ ਤੇ ਹਮੇਸ਼ਾ ਹੀ ਚਮਕਦੀ ਰਹੇਗੀ, ਆਉਣ ਵਾਲੀਆਂ ਸਿੱਖ ਨਸਲਾਂ ਦੀ, ਸਿੱਖ ਪੀੜ੍ਹੀਆਂ ਦਾ ਰਾਹ ਰੁਸ਼ਨਾਉਂਦੀ ਰਹੇਗੀ। ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਦੀ ਸਿੱਖ ਸੰਘਰਸ਼ ਵਿੱਚ ਕੀਤੀ ਹੋਈ ਮਹਾਨ ਸੇਵਾ ਅਤੇ ਭਾਈ ਨਿਰਮਲ ਸਿੰਘ ਨਿੰਮਾ ਮੀਆਂਵਿੰਡ ਦੀ ਮਹਾਨ ਸੇਵਾ। ਖਾਲਿਸਤਾਨ ਕਮਾਂਡੋ ਫੋਰਸ ਦੇ ਇਹਨਾਂ ਯੋਧਿਆਂ ਨੇ ਬਹੁਤ ਹੀ ਵਧੀਆ ਵਧੀਆ ਔਰ ਟੌਪ ਟੌਪ ਦੇ ਐਕਸ਼ਨ ਕੀਤੇ। 1985 ਦੇ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਦੇ ਗੇਟ ਤੇ ਤਾਇਨਾਤ ਇੱਕ ਸਬ ਇੰਸਪੈਕਟਰ ਨੂੰ ਉਸ ਦਾ ਰਿਵਾਲਵਰ ਖੋਹ ਕੇ ਉਹਦੇ ਹੀ ਰਿਵਾਲਵਰ ਦੇ ਨਾਲ 455 ਬੋਰ ਦਾ ਰਿਵਾਲਵਰ ਉਸ ਖੋਹਿਆ ਔਰ ਉਸੇ ਹੀ ਰਿਵਾਲਵਰ ਦੇ ਨਾਲ ਉਸ ਨੂੰ ਖਤਮ ਕੀਤਾ। ਸ਼ਾਇਦ ਉਸ ਦਾ ਨਾਮ ਸਾਧੂ ਸਿੰਘ ਸੀ, ਜਿਹੜਾ ਕਿ ਸਿੱਖ ਨੌਜਵਾਨਾਂ ਤੇ ਬਹੁਤ ਹੀ ਜ਼ਿਆਦਾ ਤਸ਼ੱਦਦ ਕਰਨ ਦਾ ਦੋਸ਼ੀ ਸੀ, ਸਿੱਖ ਨੌਜਵਾਨਾਂ ਨੂੰ ਸ਼ਹੀਦ ਕਰਨ ਦਾ ਦੋਸ਼ੀ ਸੀ। ਸੋ ਉਸ ਦੀ ਡਿਊਟੀ ਖਾਲਸਾ ਕਾਲਜ ਅੰਮ੍ਰਿਤਸਰ ਦੇ ਗੇਟ ਤੇ ਲੱਗੀ ਹੋਈ ਸੀ, ਜਦੋਂ ਉਸ ਨੂੰ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਨੇ ਆਪਣੇ ਸਾਥੀ ਦੇ ਨਾਲ ਮਿਲ ਕੇ ਸੋਧਿਆ ਸੀ। ਔਰ ਅੰਮ੍ਰਿਤਸਰ ਦੇ ਵਿੱਚ CRPF ਦੀਆਂ ਟੁਕੜੀਆਂ ਤੇ ਘਾਤ ਲਗਾ ਕੇ ਹਮਲੇ ਕਰਨੇ, ਇਹਨਾਂ ਦੇ ਵਿੱਚ ਹਮੇਸ਼ਾ ਮੋਹਰੀ ਰੋਲ ਅਦਾ ਕੀਤਾ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਨੇ। ਜਲੰਧਰ ਸ਼ਹਿਰ ਦੇ ਵਿੱਚ ਹਿੰਦੂਤਵੀ ਆਗੂਆਂ ਤੇ ਸੈਣੀ ਵਰਗਿਆਂ ਤੇ ਹਮਲਾ ਕੀਤਾ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਨੇ। ਔਰ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਨੇ ਭਾਈ ਮਨਵੀਰ ਸਿੰਘ ਚਹੇੜੂ ਦੇ ਹਰ ਐਕਸ਼ਨ ਦੇ ਵਿੱਚ ਲਗਭਗ ਉਹਨਾਂ ਦਾ ਸਾਥ ਦਿੱਤਾ ਸੀ। ਤੇ ਉਹਨਾਂ ਮਹਾਨ ਯੋਧਿਆਂ ਨੂੰ ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ, ਭਾਈ ਨਿਰਮਲ ਸਿੰਘ ਨਿੰਮਾ ਮੀਆਂਵਿੰਡ ਨੂੰ ਉਹਨਾਂ ਦੀ ਪੰਥ ਪ੍ਰਤੀ ਕੀਤੀ ਹੋਈ ਮਹਾਨ ਸੇਵਾ ਨੂੰ ਕੇਸਰੀ ਪ੍ਰਣਾਮ ਹੈ, ਕੇਸਰੀ ਪ੍ਰਣਾਮ ਹੈ ਖਾਲਸਾ ਪੰਥ ਦੀ ਤਰਫੋਂ, ਕਿਉਂਕਿ ਇਹ ਉਹ ਸੂਰਬੀਰ ਯੋਧੇ ਹਨ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਇਸ ਹੁਕਮ ਤੇ ਪਹਿਰਾ ਦਿੱਤਾ ਕਿ ਜਬ ਆਬ ਕੀ ਔਧ ਨਿਧਾਨ ਬਨੇ, ਅਤ ਹੀ ਰਨ ਮੇਂ ਤਬ ਜੂਝ ਮਰੋ। ਇਸ ਮਹਾਂਵਾਕ ਤੇ ਪਹਿਰਾ ਦੇਣ ਵਾਲੇ ਇਹਨਾਂ ਸੂਰਬੀਰ ਯੋਧਿਆਂ ਦੀ ਕੁਰਬਾਨੀ ਮਹਾਨ ਹੈ ਔਰ ਇਹਨਾਂ ਵੱਲੋਂ ਕੌਮ ਦੀ ਕੀਤੀ ਹੋਈ ਮਹਾਨ ਸੇਵਾ ਤੇ ਸਿੱਖ ਕੌਮ ਨੂੰ ਹਮੇਸ਼ਾ ਹੀ ਨਾਜ਼ ਰਹੇਗਾ, ਹਮੇਸ਼ਾ ਹੀ ਫਖਰ ਰਹੇਗਾ। ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਦੀ ਕੁਰਬਾਨੀ ਤੋਂ, ਇਹਨਾਂ ਦੇ ਕਾਰਨਾਮਿਆਂ ਤੋਂ ਹਮੇਸ਼ਾ ਹੀ ਸੇਧ ਪ੍ਰਾਪਤ ਕਰਦੀਆਂ ਰਹਿਣਗੀਆਂ। ਭਾਈ ਕੰਵਲਜੀਤ ਸਿੰਘ ਸੁਲਤਾਨਵਿੰਡ ਅਤੇ ਭਾਈ ਨਿਰਮਲ ਸਿੰਘ ਨਿੰਮਾ ਮੀਆਂਵਿੰਡ ਖਾਲਿਸਤਾਨ ਕਮਾਂਡੋ ਫੋਰਸ ਦੇ ਯੋਧੇ ਸਨ, ਯੋਧੇ ਸਨ ਸਿੱਖ ਸੰਘਰਸ਼ ਦੇ, ਔਰ ਇਸ ਧਾਰਨਾ ਨੂੰ ਲੈ ਕੇ ਤੁਰੇ ਸਨ ਕਿ ਅਸੀਂ ਜੇ ਜੀਆਂਗੇ ਤਾਂ ਜੀਆਂਗੇ ਅਣਖ ਨਾਲ, ਮਰਾਂਗੇ, ਮਰੇ ਤਾਂ ਮਰਾਂਗੇ ਸ਼ਾਨ ਦੇ ਨਾਲ। ਸੋ ਉਹਨਾਂ ਮਹਾਨ ਸੂਰਬੀਰ ਯੋਧਿਆਂ ਨੂੰ ਕੇਸਰੀ ਪ੍ਰਣਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।